ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਲੰਮੇ ਅਰਸੇ ਤੋਂ ਕਲਗੀਧਰ ਟਸਟ ਰਾਹਤ ਕਾਰਜਾਂ ਦੇ ਵਿੱਚ ਅਤੇ ਐਜੂਕੇਸ਼ਨ ਦਾ ਕੰਮ ਕਰਦਾ ਆ ਰਿਹਾ ਹੈ ਜਦੋਂ ਵੀ ਇਹ ਆਫਤ ਹਿੰਦੁਸਤਾਨ ਚ ਕਿਸੇ ਵੀ ਕੋਨੇ ਤੇ ਆਏ ਤਾਂ ਕਲਗੀਧਰ ਟਸਟ ਉਥੇ ਆਪਣੀ ਸੁਮੱਚੀਆਂ ਟੀਮਾਂ ਲੈ ਕੇ ਪਹੁੰਚ ਜਾਂਦਾ ਹੈ ਇਸੇ ਤਰ੍ਹਾਂ ਹੀ ਜੋ ਇਸ ਸਾਲ ਦੇ ਹੜ ਆਨ ਦੀ ਸ਼ੁਰੂਆਤ 25 ਅਗਸਤ ਤੋਂ ਹੋਈ ਤਾਂ ਇਹ ਪਠਾਨਕੋਟ ਦੇ ਡੀਸੀ ਸਾਹਿਬ ਅਤੇ ਫਿਰੋਜ਼ਪੁਰ ਆਪਣੇ ਫਾਜ਼ ਕੀ ਗੁਰਦਾਸਪੁਰ ਦੇ ਗੁਰਦਾਸਪੁਰ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਸੰਪਰਕ ਕੀਤਾ ਅਸੀਂ ਉਤੋਂ ਸਾਡੀ ਅਕਾਲ ਸੇਵਾ ਇੱਕ ਟੀਮ ਹੈ ਜੋ ਕਲਗੀਧਰ ਤਸ ਤਸ ਕੋਲੋਂ ਕੰਮ ਕਰਦੀ ਹੈ ਸੋ ਇਸ ਟੀਮ ਨੂੰ ਅਸੀਂ ਇੱਥੇ ਭੇਜਿਆ ਤੇ ਨਾਲ ਆਪਣੀਆਂ ਬੇੜੀਆਂ ਭੇਜੀਆਂ ਗਈਆਂ ਤਾਂ ਕਿ ਇਹ ਕਾਰਜ ਜਿਹੜਾ ਹੈ ਬਹੁਤ ਹੀ ਬੇੜੀਆਂ ਨਾਲ ਹੀ ਕੀਤਾ ਜਾ ਸਕਦਾ ਹੈ ਉਸ ਤੋਂ ਬਾਅਦ ਪਾਣੀ ਦਾ ਬਹੁਤ ਬਹਾਵ ਵਧਿਆ ਤਾਂ ਪਾਣੀ ਜੋ ਹੈ ਅੱਗੇ ਅਮਰitsar ਡਿਸਟ੍ਰਿਕਟ ਵਿੱਚ ਪ੍ਰਵੇਸ਼ ਕੀਤਾ ਤਾਂ ਇੱਥੋਂ ਦੇ ਡੀਸੀ ਸਾਹਿਬ ਨੇ ਵੀ ਸਾਨੂੰ ਯਾਦ ਕੀਤਾ ਤਾਂ ਅਸੀਂ ਇੱਥੇ ਵੀ ਬੇੜੀਆਂ ਔਰ ਆਪਣੇ ਜੋ ਟੀਮ ਸੀ ਸਮੂੱਚੀ ਭੇਜੀ ਗਈ ਤੇ ਇਹ ਬੇੜੀਆਂ ਘੱਟ ਪੈਣ ਤੇ ਅਸੀਂ ਆਪਣੀ ਜ਼ਰੂਰਤ ਮੁਤਾਬਕ ਬੇੜੀਆਂ ਹੋਰ ਖਰੀਦੀਆਂ ਤਾਂ ਇਹ ਕਾਜ ਐਨਡੀਐਫ ਦੀਆਂ ਟੀਮਾਂ ਵੀ ਸਾਡੇ ਨਾਲ ਆ ਕੇ ਰਲ ਗਈਆਂ ਔਰ ਆਰਮੀ ਵੀ ਰਲ ਗਈ ਇਹ ਸਾਰੇ ਕਾਰਜ ਲਈ ਅਸੀਂ ਬਹੁਤ ਯਤਨਸ਼ੀਲ ਹੋ ਕੇ 2250 ਸਰੀਰ ਲਗਭਗ ਅਸੀਂ ਇਸ ਕਾਰਜ ਲਈ ਜੁਟੇ ਤੇ ਜੋ ਕਿ ਹੁਣ ਤੱਕ ਇਸ ਕਾਰਜ ਨੂੰ ਜੋ ਸਫਲਤਾਪੂਰਕ ਚਾਪ 6 ਡਿਸਟ੍ਰਿਕਟ ਦੇ ਵਿੱਚ ਜੋ ਕਿ ਪਠਾਨਕੋਟ, ਗੁਰਦਾਸਪੁਰ, ਸ੍ਰੀ ਅਮਰਸਰ ਸਾਹਿਬ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਇਹ ਕਾਰਜ ਲਗਾਤਾਰ ਜਾਰੀ ਰਿਹਾ ਜਿੱਥੇ ਹੁਣ ਪਾਣੀ ਨਿਕਲ ਗਿਆ ਹੈ ਉੱਥੇ ਅਸੀਂ ਹੁਣ ਬਾਕੀ ਕਾਰਜ ਆਰੰਭ ਕਰਨੇ ਸ਼ੁਰੂ ਕਰ ਦਿੱਤੇ ਹਨ ਉਹਨਾਂ ਨੂੰ ਮੁੜ ਵਸੇਬੇ ਦੇ ਅੱਗੇ ਜੋ ਸਾਡਾ ਤਰਨਤਨ ਸਾਹਿਬ ਅਤੇ ਫਾਜ਼ਿਲਕਾ ਅੰਮ੍ਰਿਤਸਰ ਉਪਰ ਇੱਥੇ ਅਜੇ ਕਾਰਜ ਇਹ ਚੱਲ ਰਿਹਾ ਹੈ ਰਾਹਤ ਕਾਰਜ ਜੋ ਜੋ ਪਾਣੀ ਚੋਂ ਕੱਢਣ ਦੇ પ્રાਣੀਆਂ ਨੂੰ ਤੇ ਹੁਣ ਤੱਕ ਅਸੀਂ ਲਗਭਗ 5000 ਤੋਂ ਉੱਪਰ ਜੋ ਹੈ ਰੈਕਸ਼ਿਓ ਕਰ ਚੁੱਕੇ ਹਾਂ ਤੇ ਇਹ ਕਾਰਜ ਜੋ ਸਫਲਤਾਪੂਰਕ ਐਨਡੀਐਫ ਅਤੇ ਆਰਮੀ ਦੀਆਂ ਟੀਮਾਂ ਨਾਲ ਲੈ ਕੇ ਹੁਣ ਤੱਕ ਜੋ ਸੰਸਥਾ ਹੈ ਆਪਣੀ ਜੋ ਇੱਥੋਂ ਕੱਢਣ ਦੇ ਵਿੱਚ ਸਫਲਤਾ ਹਾਸਲ ਕਰ ਚੁੱਕੀ ਹੈ 5000 ਪਲੱਸ ਜਿੰਦੇ ਚ ਸੋੜੇ 750 ਪਿੰਡ ਸ਼ਾਮਿਲ ਹੈ। ਔਰ ਅਸੀਂ ਪੰਜਾਬ ਪਸ਼ੂ ਕੜ ਚੁਕੇ ਹਾਂ ਜੋ ਕਿ ਛੋਟੇ ਪਸ਼ੂ ਉਹਨਾਂ ਦੇ ਜੋ ਬੱਚੇ ਹੁੰਦੇ ਨੇ ਉਹਨਾਂ ਨੂੰ ਕੱਢਣੇ ਸਫਲ ਹੋਏ ਆ। ਅਸੀਂ ਜੋ ਇੱਕ ਅਜ ਹੈ ਸਾਡਾ ਕੋ 250 ਵਰਕਰ ਕੰਮ ਕਰ ਰਿਹਾ ਹੈ 20 ਵਹੀਕਲ ਕੰਮ ਕਰ ਰਹੀਆਂ ਹਨ। 5000 ਕਿਟਾਂ ਅਸੀਂ ਪਹੁੰਚਾ ਚੁਕੇ ਹਾਂ। ਚਾਰ ਜਗ੍ਹਾ ਤੇ ਸਾਡੇ ਲੰਗਰ ਜੋ ਲਗਾਤਾਰ ਸੰਗਤ ਨੂੰ ਵਰਪਿੰਡਾਂ ਚ ਵੰਡਣ ਵਾਸਤੇ ਉਥੋਂ ਬੇੜੀਆਂ ਰਾਹੀਂ ਪਿੰਡਾਂ ਚ ਲੋੜਬੰਦ ਜੋ ਆਪਣੇ ਪਿੰਡਾਂ ਚ ਫਸੇ ਹੋਏ ਪ੍ਰਾਣੀ ਨੇ ਔਰ ਜੋ ਕੈਨਾਤ ਦਾ ਇੱਕ ਸਿਸਟਮ ਹੈ ਉਸ ਨੂੰ ਅਸੀਂ ਮੁਹੱਈਆ ਕਰਾ ਚੁੱਕੇ ਹਾਂ ਲੰਗਰ ਲਗਾਤਾਰ ਸਾਡੇ 4 ਸੈਂਟਰਾਂ ਤੋਂ ਚੱਲ ਰਿਹਾ ਹੈ ਇਸ ਤੋਂ ਉਪਰੰਤ ਅਸੀਂ ਹੁਣ ਜੋ ਹੈ ਪੰਜ ਆਪਣੇ 6 ਸੈਂਟਰ ਬਣਾਏ ਹਨ ਜਿੱਥੋਂ ਅਸੀਂ ਬਾਕੀ ਦੇ ਕਾਰਜ ਕਰਨਾ ਚਾਹੁੰਦੇ ਹਾਂ ਜਿੰਦੇ ਵੀ ਸਾਡਾ ਜੋ ਇਹ ਹੈ ਤਿੱਬੜ ਹੈ ਗੁਰਦਾਸਪੁਰ ਦੇ ਵਿੱਚ ਅਕਾਲ ਅਕੈਡਮੀ ਤਿੱਬੜ ਡੇਰਾ ਬਾਬਾ ਨਾਨਕ ਅਕਾਲ ਅਕੈਡਮੀ ਵਿਸ਼ੋਵਾ ਅਕਾਲ ਅਕੈਡਮੀ ਸੁਜਾਨਪੁਰ ਅਕਾਲ ਅਕੈਡਮੀ ਦਦੇਸ ਸਾਹਿਬ ਅਤੇ ਅਕਾਲ ਅਕੈਡਮੀ ਥੇ ਜੋ ਹੈ ਫਾਜ਼ਲਗਾ ਥੇਕਰੰਦਰ ਇਨਾਂ ਚ ਅਸੀਂ ਆਪਣੇ ਸੈਂਟਰ ਬਣਾਏ ਨੇ ਜੋ ਕਿ ਜੋ ਲੋੜਿੰਦੀਆਂ ਜੋ ਚੀਜ਼ਾਂ ਹਨ ਜੋ ਸਾਡੇ ਪਿੰਡ ਵਿੱਚ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਲਈ ਅਸੀਂ ਹਰ ਚੀਜ਼ ਮੁਹੱਈਆ ਕਰਾਉਣ ਵਾਸਤੇ ਇਹ ਅਸੀਂ ਆਪਣੇ ਸੈਂਟਰ ਬਣਾਏ ਹਨ ਇਹਨਾਂ ਸਾਇੰਸਟਾਂ ਤੋਂ ਜੋ ਸਾਡੀ ਅੱਗੇ ਲੋੜ ਹੈ ਹੁਣ ਅੱਗੇ ਸਾਨੂੰ ਇਹ ਕਾਰਜ ਸਾਡਾ ਕਾਫੀ ਹੱਦ ਤੱਕ ਸੰਪੂਰਨ ਹੋ ਗਿਆ ਹੈ ਹੁਣ ਅਸੀਂ ਦੂਸਰੇ ਪੜਾਅ ਦੇ ਵਿੱਚ ਜੋ ਕਾਰਜ ਕਰਨ ਜਾਣ ਚਾਹ ਰਹੇ ਹਾਂ ਉਸ ਦੇ ਵਿੱਚ ਅਸੀਂ ਇੱਕ ਤਾਂ ਜਿੰਨਾ ਵੀ ਪ੍ਰਾਣੀਆਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏ ਅਸੀਂ ਹੈਲਪਲਾਈਨ ਨੰਬਰ ਆਪ ਜੀ ਨੂੰ ਦੱਸਣਾ ਚਾਹਾਂਗੇ ਉਥੇ ਆਪ ਜੀ ਸੰਪਰਕ ਕਰਕੇ ਹੋਰ ਸੰਸਥਾਵਾਂ ਵੀ ਜੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੀਆਂ ਜੋ ਅੱਗੇ ਇਸ ਦੇ ਵਿੱਚ ਸੇਵਾ ਕਰਨਾ ਚਾਹੁੰਦੀਆਂ ਨੇ ਉਹ ਵੀ ਉਹਨਾਂ ਨਾਲ ਵੀ ਅਸੀਂ ਸਹਿਯੋਗ ਕਰਾਂਗੇ ਤਾਂ ਕਿ ਉਹ ਰਲ ਮਿਲ ਕੇ ਅਸੀਂ ਸਾਰਾ ਏਕਾਜ ਹੈ ਬਹੁਤ ਵੱਡਾ ਹੈ ਅਤੇ ਆਫਤ ਵੀ ਬਹੁਤ ਵੱਡੀ ਹੈ ਉਹ ਇਸ ਵੇਲੇ ਪਿੰਡਾਂ ਦੇ ਪਿੰਡ ਰੁੜ ਗਏ ਨੇ ਤੇ ਉਹਨਾਂ ਨੂੰ ਆਪਾਂ ਦੁਬਾਰਾ ਤੋਂ ਕਿਵੇਂ ਸੁਰਜੀਤ ਕਰਨਾ ਹੈ ਜੋ ਸਾਡਾ ਅਗਲਾ ਕਾਰਜ ਹੈ ਅਖੀਰ ਦਾ ਜੋ ਅਸੀਂ ਕਰਨ ਜਾ ਰਹੇ ਹਾਂ ਘਰਾਂ ਦੀ ਰਿਪੇਅਰ ਹੈ ਪਲੰਬਿੰਗ ਹੈ ਇਲੈਕਟ੍ਰੀਸ਼ੀਅਨ ਦੀ ਰਿਪੇਅਰ ਹੈ ਪਲੰਬਿੰਗ ਦੀ ਰਿਪੇਅਰ ਹੈ ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ ਪੜ੍ਹਾਈ ਨੂੰ ਲੈ ਕੇ ਉਹਨਾਂ ਦੀ ਯੂਨੀਫਾਰਮ ਨੂੰ ਲੈ ਕੇ ਉਹਨਾਂ ਦੇ ਪਹਿਨਣ ਖਾਨ ਨੂੰ ਲੈ ਕੇ ਬੱਚਿਆਂ ਦੀ ਜੋ ਮੈਡੀਕਲ ਹੈਲਪ ਹੈ ਅਤੇ ਜੋ ਅਸੀਂ ਫੋਲਿੰਗ ਫਲਾਈਂਗ ਜਿੰਦੇ ਨਾਲ ਬਿਮਾਰੀ ਨਾ ਫੈਲੇ ਅਸੀਂ ਉਸ ਗੱਲ ਤੋਂ ਹੀ ਬੜੇ ਫਿਕਰਮੰਦ ਹੈ ਸਾਡੀ ਕਲਗੀ ਦਾ ਦਸ ਸੰਸਥਾ ਜੋ ਕੋਣ ਸਾਡੇ ਪਸ਼ੂ ਮਰ ਗਏ ਨੇ ਬਹੁਤ ਜੀਵ ਮਰ ਗਏ ਨੇ ਪਾਣੀ ਦੇ ਵਿੱਚ ਪਾਣੀ ਤੋਂ ਸਮੈਲ ਆਣੀ ਸ਼ੁਰੂ ਹੋ ਗਈ ਹੈ ਜਿਸ ਨਾਲ ਸਾਡੇ ਪਿੰਡਾਂ ਦੇ ਵਿੱਚ ਬਿਮਾਰੀ ਨਾ ਫਾਗੇ ਉਹ ਉਸ ਕਾਰਜ ਨੂੰ ਵੀ ਅਸੀਂ ਬੜੀ ਜੰਗੀ ਪੱਧਰ ਤੇ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਸਾਡੇ ਪਿੰਡਾਂ ਦੇ ਵਿੱਚ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ ਇਹ ਕਾਰਜ ਨੇ ਜੋ ਸੰਸਥਾ ਕਲਗੀਧਰ ٹرسٹ ਆਰ ਸਮੂਹ ਸੰਗਠਨਾਂ ਨਾਲ ਮਿਲ ਕੇ ਦੇਸ਼ ਵਿਦੇਸ਼ ਦੀਆਂ ਸੰਗਠਨਾਂ ਨਾਲ ਮਿਲ ਕੇ ਕਰਨਾ ਚਾਹੁੰਦੇ ਨੇ ਤੇ ਆਪ ਸਾਰਿਆਂ ਦੇ ਰਾਹੀ ਅਸੀਂ ਇੱਕ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਆਓ ਆਪਾਂ ਸਾਰੇ ਜਿਹਨੇ ਰਲ ਕੇ ਜੋ ਸਾਡਾ ਘਰ ਦਾ ਵਸੇਬਾ ਸੀ ਸਾਡੇ ਪੰਜਾਬ ਦੇ ਪਿੰਡਾਂ ਦੇ ਵਸੇਬਾ ਸੀ ਉਸ ਨੂੰ ਆਪਾਂ ਦੁਬਾਰਾ ਸੁਰਜੀਤ ਕਰੀਏ ਜੋ ਸਾਡੇ ਜਿੰਨੇ ਵੀ ਪਿੰਡਾਂ ਦੇ ਪਿੰਡ ਖਾਲੀ ਹੋ ਕੇ ਇਸ ਵੇਲੇ ਆਪਣਾ ਘਰ ਛੱਡ ਕੇ ਕਿਸੇ ਰਿਸ਼ਤੇਦਾਰ ਕੋਲ ਜਾਂ ਮੰਡੀਆਂ ਦੇ ਵਿੱਚ ਜਾਂ ਜਿੱਥੇ ਵੀ ਸਰਕਾਰ ਨੇ ਉਹਨਾਂ ਨੂੰ ਸਹੂਲਤਾਂ ਦਿੱਤੀ ਜਾਂ ਗੁਰੂ ਘਰਾਂ ਦੇ ਵਿੱਚ ਜਿੱਥੇ ਪਾਣੀ ਨਹੀਂ ਸੀ ਉੱਥੇ ਆਪਣਾ ਵਸੇਬਾ ਕਰਕੇ ਬੈਠੇ ਨੇ ਆਪਣਾ ਘਰ ਛੱਡ ਕੇ ਬੈਠੇ ਨੇ ਸਾਡਾ ਅੱਜ ਏਮ ਹੈ ਕਿ ਅਸੀਂ ਉਹਨਾਂ ਨੂੰ ਆਪਣੇ ਘਰ ਵਾਪਸ ਕਿਵੇਂ ਲਿਜਾਣਾ ਹੈ ਉਹ ਘਰ ਲਿਜਾਣ ਵਾਸਤੇ ਉਹਨਾਂ ਦੀਆਂ ਕੀ ਲੋੜਾਂ ਨੇ ਤਾਂ ਕਿ ਆਪਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀਏ ਉਹ ਲੋੜਾਂ ਪੂਰੀਆਂ ਕਰਨ ਨਾਲ ਉਹ ਆਪਣੇ ਵਾਪਸ ਘਰ ਵਸਦੇ ਹੋ ਜਾਣ ਉਸ ਦੇ ਲਈ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਬਿਲਕੁਲ ਖਤਮ ਹੋ ਗਏ ਨੇ ਅਸੀਂ ਚਾਹਨੇ ਆ ਇਮੀਡੀਏਟ ਉਹਨਾਂ ਨੂੰ ਇੱਕ ਟੀਨ ਸ਼ਰਟ ਦੇ ਘਰ ਬਣਾ ਕੇ ਦਿੱਤੇ ਜਾਣ ਕਿਉਂਕਿ ਦੂਜੇ ਘਰ ਬਣਾਉਣ ਤੇ ਬਹੁਤ ਵੱਡਾ ਟਾਈਮ ਲੱਗੇਗਾ ਟੀਨ ਸ਼ਰਟ ਦੇ ਘਰ ਬਣਾਉਣ ਨਾਲ ਉਹ ਵਾਪਸ ਆਪਣੇ ਘਰ ਜਾ ਸਕਦੇ ਨੇ ਉਹਨਾਂ ਨੂੰ ਮੰਜਾ ਬਿਸਤਰਾ ਖਾਣ ਪੀਣ ਦਾ ਸਾਰਾ ਸਮਾਨ ਸਾਰਾ ਇਹ ਮੁਹੱਈਆ ਕਰਾਇਆ ਜਾਵੇ ਤਾਂ ਕਿ ਉਹ ਆਪਣੇ ਘਰ ਜਾ ਕੇ ਆਪਣਾ ਲੰਗਰ ਆਪ ਬਣਾ ਕੇ ਖਾ ਸਕਣ ਇਹ ਬਹੁਤ ਵੱਡੀ ਐਸ ਵੇਲੇ ਆਪਣੇ ਪੰਜਾਬ ਦੇ ਵਿੱਚ ਜਿੱਥੇ ਵੀ ਫਲੱਡ ਆਇਆ ਹੈ ਇਹ ਰਾਹਤ ਕਾਰਜ ਦੀ ਬਹੁਤ ਵੱਡੀ ਲੋਡ ਹੈ ਕਲਗੀ ਦਾ ਟਾਸ ਜਿੱਥੇ ਵੀ ਲਗਾਤਾਰ 25 ਸਾਲਾਂ ਤੱਕ ਇੱਕ ਕਾਰਜ ਕਰਦਾ ਆ ਰਿਹਾ ਹੈ ਇਹ ਲਗਭਗ 3 ਮਹੀਨਿਆਂ ਦਾ ਇਹ ਕਾਰਜ ਹੁੰਦਾ ਹੈ ਅਸੀਂ ਜਿੱਥੇ ਵੀ ਇਹ ਕਾਰਜ ਕਰਦੇ ਹਾਂ 3 ਮਹੀਨੇ ਲਗਾਤਾਰ ਇਹ ਕਾਰਜ ਕਰਦੇ ਹਾਂ ਤਾਂ ਕਿ ਉਸ ਕਾਰਜ ਨੂੰ ਮੁਕੰਮਲ ਕਰਕੇ ਹੀ ਉੱਥੋਂ ਸਾਡਾ ਆਣਾ ਬਣੇ ਤੇ ਇਸ ਤਰ੍ਹਾਂ ਹੀ ਅਸੀਂ ਸਾਰੇ ਡੀਸੀ ਸਹਿਬਾਨਾਂ ਨਾਲ ਪ੍ਰਸ਼ਾਸਨ ਨਾਲ ਅਸੀਂ ਤਾਲਮਿਲ ਬਣਾਇਆ ਹੈ ਤੇ ਉਹ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਅਸੀਂ ਵੀ ਉਹਨਾਂ ਨਾਲ ਸਹਿਯੋਗ ਕਰ ਰਹੇ ਹਾਂ ਤਾਂ ਕਿ ਇਹ ਕਾਰਜ ਸਰਕਾਰ ਔਰ ਕਲਕੀ ਦਾ ਟਸਟ ਔਰ ਬਾਕੀ ਸੰਸਥਾਵੀਆਂ ਜਿਹੜੀਆਂ ਸੰਸਥਾਵਾਂ ਮੈਂ ਜੋ ਕਰਨਾ ਚਾਹੁੰਦੀਆਂ ਨੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਵਾਪਸ ਵਸੇਬੇ ਦੇ ਵਿੱਚ ਲਿਆਈਏ ਤਾਂ ਕਿ ਇਹ ਵਾਪਸ ਆਪਣੇ ਘਰ ਪਰਤਨ ਔਰ ਸੁਖੀ ਜੀਵਨ ਵਿੱਚ ਬਤੀਤ ਹੋਣ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਜ਼ਿਆਦਾ ਥੱਲੇ ਆ ਜਾਣੀ ਹੈ ਉਹਨਾਂ ਦੀ ਅਗਲੀ ਫਸਲ ਵੀ ਪਤਾ ਨਹੀਂ ਕਣਕ ਬੀਜੀ ਜਾਏਗੀ ਜਾਂ ਨਹੀਂ ਬੀਜੀ ਜਾਏਗੀ ਹੌਣ ਦੇ ਅਸਾਰ ਮੁਤਾਬਕ ਬਹੁਤ ਇਲਾਕਿਆਂ ਚ ਕਣਕ ਨਹੀਂ ਬੀਜੀ ਜਾਣੀ ਕਿਉਂਕਿ ਉਹਨਾਂ ਦੀਆਂ ਦੋ ਫਸਲਾਂ ਟੁੱਟਣ ਨਾਲ ਉਹਨਾਂ ਦੀ مالی ਹਾਲਤ ਬਹੁਤ ਜ਼ਿਆਦਾ ਥੱਲੇ ਚਲੀ ਜਾਏਗੀ ਉਹ ਇੱਕ ਰੋੜ ਤੇ ਅੱਜ ਵੀ ਠੂਠਾ ਮੰਕੇ ਮੰਗਲ ਵਾਲੀ ਗੱਲ ਤੇ ਆਏ ਪਹੁੰਚੇ ਹੋਏ ਨੇ ਸੋ ਆਪਾਂ ਸਾਰੇ ਮਹਾਰਾਜ ਜੀ ਚੰਨਾ ਚਰਦਾਸ ਕਰੀਏ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰੀਏ ਵੀ ਆਓ ਆਪਾਂ ਸਾਰੇ ਰਲ ਮਿਲ ਕੇ ਜੋ ਵੀ ਜਸਦਾ ਸੋਰਸ ਬਣਦਾ ਹੈ ਕਿਸੇ ਵੀ ਜਰੀਏ ਭਾਵੇਂ ਡਾਇਰੈਕਟ ਬਣਦਾ ਹੈ ਭਾਵੇਂ ਕਿਸੇ ਐਨਜੀਓ ਦੇ ਥਰੂ ਬਣਦਾ ਹੈ ਭਾਵੇਂ ਕਿਸ ਕਲਗੀ ਦਾ ਟਾਸ ਦੇ ਥਰੂ ਬਣਦਾ ਹੈ ਜਾਂ ਸਰਕਾਰਾਂ ਦੇ ਥਰੂ ਬਣਦਾ ਹੈ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਵਾਪਸ ਵਸੇਬੇ ਦੇ ਵਿੱਚ ਲੈਣਾ ਚਾਹੁੰਦੇ ਆ ਆਪ ਸਮੁੱਚੀ ਪ੍ਰੈਸ ਨੂੰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪ ਵੀ ਇਸ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਆਪਾਂ ਵਾਪਸ ਉਹਨਾਂ ਨੂੰ ਘਰ ਆਪਣੇ ਵਿਹੜੇ ਦੇ ਵਿੱਚ ਵਸਦਾ ਵੇਖੀਏ ਇਹ ਨਾਸ ਦੀ ਬੇਨਤੀ ਸੀ ਬਪੀਓ ਹੁਣ ਤੱਕ ਇੰਨੇ ਦਾ ਪਾਸੇ ਵਕਰ ਚੁੱਕੇ ਕਿਹੜੇ ਕਿਹੜੇ ਤਾਂ ਹੁਣ ਹੁਣ ਤੱਕ ਅਸੀਂ ਜੋ 125 ਪਿੰਡਾਂ ਚ ਲਗਭਗ ਅਸੀਂ ਕਰ ਚੁੱਕੇ ਆ ਜੋ ਆਪਣਾ ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਸਾਡੀ ਇਹ ਰਾਮ ਰਾਮਸਰ ਜੋ ਹੈ ਉੱਥੇ ਅਸੀਂ ਕੀਤਾ ਹੈ ਤੇ ਇਸ ਦੇ ਸਾਰੇ ਇਲਾਕੇ ਚ ਅੱਗੇ ਸਾਰਾ ਅਸੀਂ ਕਰ ਹਰਮਨਦਾਸ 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 ਅਸੀਂ ਕਰ ਚੁੱਕੇ ਹਾਂ ਤੇ ਉਸ ਤੋਂ ਅੱਗੇ ਹੁਣ ਜਿਵੇਂ ਆਪਣਾ ਬਕਾਲਾ ਹੈ ਕੀ ਆ ਨਹੀਂ ਇਹ ਕਿੱਥੇ ਆਪਣਾ ਸਹੀ ਅਜਨਾਲਾ ਜੀ ਅਜਨਾਲਾ ਅਜਨਾਲੇ ਇਲਾਕੇ ਚ ਅਸੀਂ ਸਾਰਾ ਕਰ ਚੁੱਕੇ ਆ ਲੋਪੋ ਕੇ ਕਰ ਚੁੱਕੇ ਆ ਹੁਣ ਵੀ ਸਾਡੀਆਂ ਉੱਥੇ ਬੇੜੀਆਂ ਵੀ ਚੱਲ ਰਹੀਆਂ ਨੇ ਤੇ ਸਾਡੇ ਸਿੰਘ ਉੱਥੇ ਰਾਸ਼ਨ ਵੀ ਘਰ-ਘਰ ਜਾ ਕੇ ਪਹੁੰਚਾ ਰਹੇ ਨੇ ਛੱਤਾਂ ਤੇ ਕੰਧਾਂ ਟੱਪ ਕੇ ਜੋ ਵੀ ਸੋਰਸ ਬਣਿਆ ਹੋਇਆ ਸਾਡੀਆਂ ਇਸ ਵੇਲੇ ਇੱਥੇ ਤਿੰਨ ਬੇੜੀਆਂ ਚੱਲ ਰਹੀਆਂ ਨੇ ਤੇ ਨਾਲ ਤਕਰੀਬਨ ਇੱਥੇ ਕੋਈ ਸਾਡਾ 60 ਬੰਦਾ ਕੰਮ ਕਰ ਰਿਹਾ ਹੈ। ਬਾਈ ਪਸ਼ੂਆਂ ਦੇ ਵਾਸਤੇ ਜਿਹੜਾ ਚਾਰਾ ਬਹੁਤ ਜ਼ਰੂਰੀ ਹੈ। ਇਸ ਵੇਲੇ ਲੱਗ ਰਿਹਾ ਵੀ ਲੋਕ ਤਿਆਰੀ ਨਹੀਂ ਰਹਿਣੇ ਵੀ ਚਾਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹਦੇ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਹਨ? ਉਹਨਾਂ ਦੇ ਲਈ ਅਸੀਂ ਇੱਕ ਤਾਂ ਸਮੁੱਚੇ ਪੰਜਾਬ ਵਿੱਚ ਅਪੀਲ ਕਰ ਰਹੇ ਹਾਂ। ਸਾਡੀਆਂ ਬਹੁਤ 100 31 ਕਾਲ ਅਕੈਡਮੀਆ ਨੇ ਅਸੀਂ ਹਰ ਬਲਾਕ ਵਿੱਚ ਬੈਠੇ ਹਾਂ। ਅਸੀਂ ਆਪਣੀਆਂ ਸਾਰੀਆਂ ਸੰਗਠਨਾਂ ਨੂੰ ਔਰ ਮੀਡੀਆ ਰਾਈ ਵੀ ਤੇ ਆਪਣੀ ਲੌਸਟ ਰਾਈ ਵੀ। ਤੇ ਉਥੋਂ ਲੋਕ ਪਰ ਪਰ ਕੇ ਆਪਣੇ ਡੋਨੇਸ਼ਨ ਵਿੱਚ ਵੀ ਲਿਆ ਰਹੇ ਨੇ ਅਸੀਂ ਪਰਚੇਜ਼ ਕਰਕੇ ਵੀ ਉਹਨਾਂ ਦੇ ਘਰ ਪਹੁੰਚਾ ਰਹੇ ਹਾਂ ਸਾਨੂੰ ਅੱਜ ਤੱਕ ਕਿਸ ਤਰ੍ਹਾਂ ਨਹੀਂ ਲੱਗਾ ਵੀ ਜਿੱਥੇ ਅਸੀਂ ਨਹੀਂ ਪਹੁੰਚ पाए ਡਿਫਿਕਲਟ ਤੋਂ ਡਿਫਿਕਲਟ ਏਰੀਆ ਐਨਡੀਏ ਦੀ ਟੀਮਾਂ ਨਾਲ ਲੈ ਕੇ ਅਸੀਂ ਪਹੁੰਚੇ ਹਾਂ ਹੁਣ ਵੀ ਜਿੱਥੇ ਵੀ ਸਾਨੂੰ ਕੋਈ ਟੈਲੀਫੋਨ ਆਉਂਦਾ ਕੋਈ ਸੰਦੇਸ਼ ਆਉਂਦਾ ਵੀ ਇਸ ਜਗ੍ਹਾ ਤੇ ਕੋਈ ਨਹੀਂ ਪਹੁੰਚਿਆ ਤਾਂ ਸਾਡੇ ਵਲੰਟੀਅਰ ਆਪਣੇ ਬੇੜੀਆਂ ਲੈ ਕੇ ਬੇਪਰਵਾਹ होके चले ਜਾਂਦੇ ਨੇ ਉੱਥੇ ਜਾ ਕੇ ਉਹਨਾਂ ਨੂੰ ਰਾਸ਼ਨ ਤੇ ਉਹਨਾਂ ਨੂੰ ਕੱਢਣ ਦਾ ਕੰਮ ਤੇ ਉਹਨਾਂ ਦੇ ਪਸ਼ੂਆਂ ਦੇ ਚਾਰੇ ਦਾ ਕੰਮ ਲਗਾਤਾਰ ਚੱਲ ਗਿਆ ਜਗਾ ਕੋਈ ਆਇਡੈਂਟੀਫਾਈ ਕਰਨ ਵਾਸਤੇ ਜਦ ਤੱਕ ਜਿਹੜੀ ਰਿਮੋਟ ਏਰੀਆ ਚ ਕੋਈ ਜਗਾ ਵਿੱਚ ਕੋਈ ਨਹੀਂ ਪਹੁੰਚਿਆ ਉਹ ਦੇਖਣ ਨੂੰ ਆਈਡੀਆ ਨਹੀਂ ਹੋ ਜਾਂਦੀਆਂ ਨੇ ਉਹਨਾਂ ਨੂੰ ਕਿ ਕਹਿੰਦੇ ਰਸਤੇ 'ਚ ਪਹਿਲਾਂ ਰੋਗ ਲੱਗਦੇ ਕਿਲੇ ਗਾਂਾ ਜਾਇਆ ਗਾਂ ਡੁੱਬ ਜयो ਕਿ ਗਾਂ ਪਾਣੀ ਨਾਲ ਖੁੱਸ ਨਹੀਂ ਹੈ ਉਹ ਕਈ ਜਿਹਦੇ ਨਾਲ ਅੱਗੇ ਗਏ ਤੇ ਅੱਗੇ ਉਹ ਬੰਦੇ ਉਹ ਮਿਲੇ ਉਹਨਾਂ ਨੂੰ ਜਿੰਨਾਂ ਕੋਈ ਨਹੀਂ ਪਹੁੰਚਿਆ ਹਾਂਜੀ ਤੁਹਾਡੀ ਗੱਲ ਠੀਕ ਹੈ ਇਹ ਫਿਰ ਤੁਸੀਂ ਕਿੱਦਾਂ ਆਈਡੈਂਟੀਫਾਈ ਇਹ ਸਾਡੀ ਰੀਸੈਂਟਲੀ ਇੱਕ ਤੁਹਾਨੂੰ ਐਪੀਸੋਡ ਦੱਸਦਾ ਪਠਾਨਕੋੜ ਦਾ ਸਾਡੀ ਬ੍ਰੋ ਪਠਾਨਕੋੜ ਨਾਲ ਜੀ 12 ਕੋਈ ਨਹੀਂ ਕੋਈ ਨਹੀਂ ਮੈਨੂੰ ਲਿਖ ਕੇ ਦੇ ਦਿਓ ਨਾ ਕਿਹੜੇ ਕਿਹੜੇ ਪਿੰਡ ਸੀ ਇੱਥੇ ਕੋਈ ਨਹੀਂ ਸੀ ਪਹੁੰਚਿਆ ਸਾਡੇ ਦੇ ਉਹਦਾ ਨਾਮ ਹਾਂਜੀ ਉਸੇ ਕੀ ਹੋਇਆ ਕਿ 12 ਗੁੱਜਰ ਪਰਿਵਾਰ ਸੀਗੇ 12 ਸ਼ਰੀਰ ਬੜੀ ਮੁਸ਼ਕਲ ਜਾ ਕੇ ਸਾਡਾ ਸਿੰਘ ਇੱਥੇ ਬੈਠਾ ਸਿਮਰਨ ਇਹ ਲੈ ਕੇ ਆਏ ਉਹਨਾਂ ਨੂੰ ਉਹ ਜਦੋਂ ਉਹਨਾਂ ਨੂੰ ਕੱਢ ਲਿਆਂਦਾ ਪਹਿਲਾਂ ਮਤਲਬ ਕੋਈ ਗਵਰਨਮੈਂਟ ਵਾਲਾ ਜਾਂ ਕੋਈ ਹੈਲਪ ਨਹੀਂ ਸੀ ਗਈ ਲੈ ਆਂਦਾ ਉਹ ਵਿਚਾਰੇ ਚਿੰਤਤ ਸੀ ਉਹਨਾਂ ਦੇ ਪਸ਼ੂ ਪਿੱਛੇ ਰਹਿ ਗਏ ਚਾਰ ਵਿਅਕਤੀ ਸ਼ਾਮ ਨੂੰ ਵਾਪਸ ਚਲੇ ਗਏ ਜਿੱਦ ਕਰਕੇ ਇਹਨਾਂ ਤੋਂ ਵੀ ਸਾਨੂੰ ਇੱਕ ਵਾਰੀ ਵਾਪਸ ਪਹਚਾਓ ਔਰ ਬੜੇ ਦੁੱਖ ਦੀ ਗੱਲ ਆ ਵੀ ਉਹ ਚਾਰ ਬੰਦੇ ਦੁਬਾਰਾ ਨਿਕਲ ਨਹੀਂ ਪਾਏ ਔਰ ਰੁੜ ਗਏ ਕੱਲ ਡੀਸੀ ਸਾਹਿਬ ਇਹਨਸਕਲ ਨੂੰ ਦੱਸ ਰਹੇ ਸੀ ਵੀ ਉਹ ਚਾਰ ਸ਼ਰੀਰ ਦੁਬਾਰਾ ਬਚ ਨਹੀਂ ਪਾਏ ਪਾਣੀ ਕੁਦਰਮ ਜ਼ਿਆਦਾ ਵਧ ਗਿਆ ਤੇ ਰੁੜ ਹੀ ਗਏ ਯਾਨੀ ਇੰਨੀ ਦੂਰੋਂ ਦੂਰੋਂ ਕੱਢਿਆ ਜਾ ਰਿਹਾ ਹੁਣ ਮੇਰੀ ਇੱਕ ਜਿਹੜੀ ਸ਼ਾਰਟ ਮੈਂ ਬੇਨਤੀ ਕਰਨੀ ਚਾਹਣਾ ਜੀ ਸਾਰੀ ਸੰਗਤ ਨੂੰ ਜਿਹੜੇ ਸਾਡੇ ਅਸੀਂ ਸੈਂਟਰ ਬਣਾਏ ਨੇ ਜੀ ਸਾਡੀ ਇੱਕ ਅਕਾਲ ਅਕੈਡਮੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਕਾਲ ਅਕੈਡਮੀ ਤਿੱਬੜ ਤਿੱਬੜ ਮਸ਼ਹੂਰ ਪਿੰਡ ਹੈ ਜੀ ਇਸ ਤੋਂ ਬਿਨਾ ਅਨਾਜ ਮੰਡੀ ਡੇਰਾ ਬਾਬਾ ਨਾਨਕ ਤੀਸਰੀ ਹੈਗੀ ਆ ਜੀ ਤਰਨਤਾਰ ਦੇ ਵਿੱਚ ਅਕਾਲ ਅਕੈਡਮੀ ਦਦੇਹਰ ਦਦੇਹਰ ਸਾਹਿਬ ਮਸ਼ਹੂਰ ਪਿੰਡ ਹੈ ਜੀ ਉੱਥੇ ਸਾਡਾ ਸਕੂਲ ਆ ਅਕਾਲ ਅਕੈਡਮੀ ਇਸ ਤੋਂ ਬਿਨਾ ਵਿਸ਼ੋਆ ਪਿੰਡ ਵੀ ਮਸ਼ਹੂਰ ਹੈ ਜੀ ਅੰਮ੍ਰਿਤਸਰ ਦਾ ਉੱਥੇ ਸਾਡਾ ਸਕੂਲ ਆ ਅਕਾਲ ਅਕੈਡਮੀ ਵਿਸ਼ੋਆ ਤੇ ਇਹ ਤੋਂ ਬਿਨਾ ਜ਼ਿਲ੍ਹਾ ਫਾਜ਼ਿਲਕਾ ਵਿੱਚ ਥੇਹ ਕਲੰਦਰ ਪਿੰਡ ਹੈ ਉੱਥੇ ਸਕੂਲ ਹੈ ਇਹ ਜਿਹੜੇ ਸਾਡੇ ਪੰਜ ਸੈਂਟਰ ਨੇ ਜਿਸ ਵੀ ਵਿਅਕਤੀ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਚਾਹੀਦੀ ਹੈ ਇਹ ਸਾਡੇ ਸੈਂਟਰਸ ਤੇ ਜਾ ਕੇ ਸੰਪਰਕ ਕਰ ਲਵੇ ਉਹਨੂੰ ਜਿਸ ਤਰ੍ਹਾਂ ਦੀ ਜ਼ਰੂਰਤ ਹੋਏਗੀ ਉਸੇ ਤਰ੍ਹਾਂ ਦੀ ਉਹਦੀ ਕੋਸ਼ਿਸ਼ ਕੀਤੀ ਜਾਏਗੀ ਵੀ ਹੈਲਪ ਕੀਤੀ ਜਾਵੇ ਇਸ ਤੋਂ ਬਿਨਾ ਇੱਕ ਬੇਨਤੀ ਸੰਗਤ ਨੂੰ ਇਹ ਵੀ ਹੈ ਵੀ ਆਪ ਮੁਹਾਰੇ ਸੰਗਤਾਂ ਬਹੁਤ ਰਾਸ਼ਨ ਲੈ ਕੇ ਆ ਰਹੀਆਂ ਨੇ ਬਹੁਤ ਵੇਖਣ ਜਾ ਰਿਹਾ ਵੀ ਕੋਈ ਚੀਜ਼ ਬਹੁਤ ਵੱਧ ਗਈ ਹੈ ਤੇ ਕਿਸੇ ਚੀਜ਼ ਦੀ ਕਮੀ ਹੈ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜੇ ਕਿਸੇ ਨੇ ਲੈ ਕੇ ਆਉਣਾ ਤਾਂ ਉਹ ਸੰਬੰਧਤ ਬੰਦੇ ਨਾਲ ਸੰਸਥਾ ਨਾਲ ਸਰਕਾਰ ਨਾਲ ਸੰਪਰਕ ਕਰਕੇ ਪੁੱਛ ਕੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ ਉਹ ਲੈ ਕੇ ਆਉਣ। ਐਵੇਂ ਨਾ ਹੋਵੇ ਵੀ ਆਪ ਮੁਹਾਰੇ ਲੈ ਆਈਏ ਤੇ ਉਹ ਫਿਰ ਕੁਝ ਚੀਜ਼ਾਂ ਰੋਲ ਰਹੀਆਂ ਨੇ ਤੇ ਕੁਝ ਚੀਜ਼ਾਂ ਦੀ ਕਮੀ ਹੈ। ਤੀਸਰਾ ਜਿਹੜਾ ਪੁਆਇੰਟ ਹੈ ਜੀ ਉਹ ਇਹ ਹੈ ਵੀ ਇਸ ਪਾਣੀ ਤੋਂ ਬਾਅਦ ਜਿਹੜਾ ਮੁੜ ਵਿਸੇਬਾ ਵੀ ਜਿਵੇਂ ਵੀ ਦਿਨ ਦੱਸਿਆ ਵੀ ਅਸੀਂ ਘਰ ਜਿਨ੍ਹਾਂ ਦੇ ਜਿੱਥੋਂ ਤੱਕ ਅਸੀਂ ਉਪਰਾਲਾ ਕਰ ਸਕਾਂਗੇ ਇਹਨਾਂ ਸੈਂਟਰਾਂ ਦੇ ਉੱਤੇ ਹੀ ਪਾਣੀ ਤੋਂ ਬਾਅਦ ਵੀ ਅਸੀਂ ਟੀਮਜ਼ ਲਾਉਣੀਆਂ ਨੇ ਜਿਹੜੀਆਂ ਉਹਨਾਂ ਦੇ ਛੋਟੀ ਮੁੱਟੀ ਘਰਾਂ ਦੀ ਕੰਸਟਰਕਸ਼ਨ ਦਾ ਕੁਝ ਹੈ ਕੋਈ ਇਲੈਕਟ੍ਰੀਕਲ ਦਾ ਪਲੰਬਿੰਗ ਦਾ ਹੈਗਾ ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਵੀ ਅਗਰ ਸਾਨੂੰ ਇਹ ਸੈਂਟਰ ਤੇ ਆ ਕੇ ਦੱਸਣਗੇ ਤੇ ਪਾਣੀ ਦੇ ਉਤਰਨ ਤੋਂ ਬਾਅਦ ਉਹਨਾਂ ਦਾ ਉਹਦਾ ਵੀ ਧਿਆਨ ਰੱਖਿਆ ਜਾਏਗਾ ਸਾਡੀਆਂ ਟੀਮਜ਼ ਜਾ ਕੇ ਉਹਨਾਂ ਦੇ ਘਰਾਂ ਦੀ ਰਿਪੇਅਰ ਪਲੰਬਿੰਗ ਇਲੈਕਟ੍ਰੀਕਲ ਜਾਂ ਉਸ ਤੋਂ ਬਿਨਾ ਕੋਈ ਮੈਡੀਕਲ ਹੈ ਤਾਂ ਉਹ ਸਾਰੀ ਧਿਆਨ ਰੱਖਿਆ ਜਾਏਗਾ ਸੰਗਤ ਨੂੰ ਇਹ ਅਪੀਲ ਆ ਵੀ ਇਨਾਂ ਸੈਂਟਰਾਂ ਤੇ ਸਾਨੂੰ ਅਪਰੋਚ ਕੀਤਾ ਜਾਵੇ ਭਾਵੇਂ ਕਿਸੇ ਚੀਜ਼ ਦੀ ਵੀ ਜ਼ਰੂਰਤ ਆ ਈਮਨ ਪਾਣੀ ਦੇ ਉਤਰਨ ਤੋਂ ਬਾਅਦ ਵੀ ਤੁਹਾਡੇ ਲੋਕ ਅਸਤੋਂ ਹੱਗੀਤੀ ਆ ਰਹੀ ਹੈ ਕਿਹੜੀ ਚੀਜ਼ ਉੱਥੇ ਘਟਦੀ ਪਈ ਆ ਉਹਦੇ ਬਾਰੇ ਦੱਸਿਆ ਜਾਵੇ ਕਿ ਤਾਂ ਜੋ ਜਿਹੜੇ ਸੁਣਨਗੇ ਲੋਕ ਉਹ ਲੈ ਕੇ ਉੱਥੇ ਹਾਂਜੀ ਉਹ ਹੁਣ ਵਿੱਚ ਉਹ ਜਿਹੜਾ ਸਭ ਤੋਂ ਵੱਧ ਜੋ ਡੀਸੀ ਸਾਹਿਬ ਨਾਲ ਵੀ ਮੇਰੀ ਮੁਲਾਕਾਤ ਹੋਈ ਹੈ ਇੱਕ ਤਾਂ ਮੰਝਿਆਂ ਦੀ ਰੋੜ ਹੈ ਮੰਝੇ ਕੋਈ ਵੀ ਲੈ ਕੇ ਨਹੀਂ ਆ ਰਿਹਾ ਅੱਜ ਜੀ ਅਸੀਂ 3000 ਮੰਜੇ ਦਾ ਆਰਡਰ ਕੀਤਾ ਹੈ ਮੰਜਿਆਂ ਦੀ ਲੋੜ ਹੈ ਗੱਧਿਆਂ ਦੀ ਲੋੜ ਹੈ ਕਿਉਂਕਿ ਥੱਲੋ ਜ਼ਮੀਨ ਗਿੱਲੀ ਹੈ ਘਰ ਗਿੱਲੇ ਨੇ ਸੌਣਾ ਮੁਸ਼ਕਲ ਹੋਇਆ ਹੋਇਆ ਸੋ ਗੱਧਿਆਂ ਦੀ ਲੋੜ ਹੈ ਫਿਰ ਪਾਣੀ ਦੀਆਂ ਟੈਂਕੀਆਂ ਦੀ ਲੋੜ ਹੈ ਪਾਣੀ ਦੀਆਂ ਟੈਂਕੀਆਂ ਰੁੜਗੀਆਂ ਨੇ ਉਹਨਾਂ ਦੀ ਲੋੜ ਹੈ ਫਿਰ ਸਿਲੰਡਰ ਜਾਂ ਸਾਡੇ ਸਟਾਪ ਜਿਹੜੇ ਪੁਰਾਣੇ ਡੀਜ਼ਲ ਵਾਲੇ ਹੁੰਦੇ ਸੀ ਜਾਂ ਕੈਰੋਸਿਨ ਵਾਲੇ ਉਹ ਉਹਨਾਂ ਦੀ ਲੋੜ ਹੈ ਰਾਸ਼ਨ ਸੰਗਤਾਂ ਦੇ ਰਹੀਆਂ ਨੇ ਪਰ ਰਾਸ਼ਨ ਲੰਗਰ ਪਕਾ ਕੇ ਦੇ ਰਹੀਆਂ ਨੇ ਸੁੱਕਾ ਰਾਸ਼ਨ ਜਿਹੜਾ ਆ ਰਿਹਾ ਉਹ ਘਰ ਦੇ ਪੂਰਾ ਸੇਬੇ ਨੇ ਉਸ ਦੇ ਵਿੱਚ ਵੀ ਸਾਡੀ ਇੱਕ ਕੈਟਾ 14 ਆਈਟਮਾਂ ਘਰ ਨੂੰ ਲੋਡ ਹੈ ਜੋ ਕਿ ਦਾਲ ਹੈ ਲੂਣ ਮਰਚ ਹੈ ਆਇਲ ਹੈ ਔਰ ਉਹਦੇ ਚ ਚਾਵਲ ਹੈ ਆਟਾ ਹੈ ਇਸ ਤਰ੍ਹਾਂ 14 ਆਈਟਮਾਂ ਉਹਨਾਂ ਦੀ ਲੋਡ ਹੈ ਸੁੱਕਾ ਦੁੱਧ ਹੈ ਚਾਹ ਪੱਤੀ ਹੈ ਸੋ ਇਹ ਮੋਟੀਆਂ-ਮੋਟੀਆਂ ਜਿਹੜੀਆਂ ਇਸ ਵੇਲੇ ਘਰ ਵਸੇਬੇ ਦੀ ਅੱਜ ਦੀ ਜੋੜੀ ਲੋਡ ਹੈ ਸੌਣ ਵਾਸਤੇ ਫਿਰ ਮੈਂ ਦੁਬਾਰਾ ਰਿਪੀਟ ਕਰ ਰਿਹਾ ਮੰਜਾ ਗੱਦਾ ਚਾਦਰ ਔਰ ਉਹਨਾਂ ਨੂੰ ਉਹ ਮੱਛਰ ਦੀ ਮੱਛਰਦਾਨੀ ਮਸਕੂਤ ਉਹ ਉਹ ਲੋੜ ਹੈ ਸੋ ਆਪਾਂ ਉਹਨਾਂ ਨੂੰ ਇਸ ਜਿਹੜੇ ਘਰ ਵਾਪਸ ਲਜਾਈਏ ਜਿਨ੍ਹਾਂ ਦੇ ਘਰ ਡਿੱਗ ਗਏ ਨੇ ਅਸੀਂ ਤੁਹਾਨੂੰ ਆਪ ਜੀ ਦੱਸ ਚੁੱਕੇ ਹਾਂ ਸ਼ੀਨਸ਼ਾਟ ਇਮੀਡੀਏਟ ਬਣਾ ਦੇਾਂਗੇ ਘਰ ਰਿਪੇਅਰ ਲਈ ਸੀਮੈਂਟ ਦੇ ਦੇਾਂਗੇ ਅ ਬਜਰੀ ਰੇਤਾ ਦੇ ਦੇਾਂਗੇ ਤਾਂ ਕਿ ਉਹਨਾਂ ਦੇ ਲਈ ਸਾਨੂੰ ਹੈਲਪ ਦੀ ਲੋੜ ਹੈ ਪਰਿਵਾਰ ਦੀ ਹੈਲਪ ਦੇ ਦੇਾਂਗੇ ਇਹ ਪ੍ਰਵਾਰ ਚ ਕੋਈ ਅਸੀਂ ਮਿਸ ਹੋ ਗਿਆ ਤਾਂ ਬੱਚੇ ਦੀ ਪੜ੍ਹਾਈ ਚਾਹੁੰਦੇ ਨੇ ਅਸੀਂ ਕਾਲ ਅਕੈਡਮੀ ਬੱਚੇ ਦੀ ਪੜ੍ਹਾਈ ਵੀ ਕਰਨ ਲਈ ਤਿਆਰ ਹੈ ਪੜ੍ਹਾਈ ਕਰਨ ਲਈ ਬੱਚਿਆਂ ਵਾਸਤੇ ਹਾਂਜੀ ਵਰਦੀ ਜਾਂ ਬੱਚਿਆਂ ਦੀ ਵਰਦੀ ਯੂਨੀਫਾਰਮ ਹੋ ਗਈ ਬੱਚਾ ਲਈ ਕੋਈ ਵੀ ਹਲ ਪਚਾਈ ਦੀ ਸਾਨੂੰ ਕੋਈ ਲਾਈਨ ਨੰਬਰ ਹੈਗਾ ਆਪਣਾ ਕੋਈ ਅਸੀਂ ਤਿੰਨ ਨੰਬਰ ਦੇਵਾਂਗੇ ਜੀ ਐਂਟਸ ਦੇ ਦਿੰਦੇ ਉਹ ਵੀ ਅੰਦਰ ਇਹਦੇ ਅੰਦਰ ਯਾਰ ਕਿ ਕੱਲ ਉਹਨਾਂ ਕੋਲ ਕੋਈ ਸਟੂਡੈਂਟਸ ਗਏ ਯੂਨੀਵਰਸਿਟੀ ਤੋਂ ਵਿੱਚ ਜ਼ਿਆਦਾ ਲੜਕੀਆਂ ਸੀ ਉਹ ਲੜਕੀਆਂ ਮਹਿਲਾਵਾਂ ਵਾਸਤੇ ਨਹੀਂ ਸਾਡੇ ਪਿਆਰ ਆਪਣਾ ਪੜ੍ਹਨਾ ਵਾਸਤੇ ਨੇ ਐਕਟਿੰਗਸ ਤੇ ਬੱਚੇ ਵਾਸਤੇ ਡਾਇਪਰਸ ਉਹ ਲੈ ਆ ਗਏ ਤੇ ਕੋਈ ਬੜੀ ਇੰਪੋਰਟੈਂਟ ਚੀਜ਼ ਹੈ ਤੇ ਬੜੀ ਛੋਟੀ ਚੀਜ਼ ਹੈ ਨਾ ਜਿਹੜਾ ਕੋਈ ਧਿਆਨ ਨਹੀਂ ਦਿੰਦਾ ਬਿਲਕੁਲ ਕੋਈ ਵੀ ਧਿਆਨ ਦਿੰਦਾ ਕੋਈ ਲੈ ਕੇ ਨਹੀਂ ਜਾਂਦਾ ਸਾਰਾ ਕੁਝ ਲੈ ਕੇ ਜਾਂਦੇ ਕੋਈ ਮਹਿਲਾਵਾਂ ਦੇ ਵੇਂਦਾ ਮਤਲਬ ਤੁਸੀਂ ਪਹਿਲਾਂ ਨਹੀਂ ਕੀਤਾ ਗਏ ਨਹੀਂ ਅਸੀਂ ਕੀਤਾ ਜੀ ਪੂਰਾ ਟਰੱਕ ਸਾਡਾ ਅੱਜ ਪਹੁੰਚਿਆ ਜੀ 3 30000 30000 ਆ ਜਾਏ ਨੇ ਜੀ ਸੈਨੇਟਰੀ ਪੈਡ ਅੱਜ ਪਹੁੰਚ ਗਿਆ ਸੈਨੇਟਰੀ ਪੈਡ ਐਡਮਿਨਿਸਟ੍ਰੇਸ਼ਨ ਨੇ ਕਿਹਾ ਸੀ ਉਹਨਾਂ ਦੀ ਬਹੁਤ ਸ਼ਾਰਟੇਜ ਆ ਛੋਟਾ ਤਾਂ ਉਹਨੇ ਲਈ ਪੂਰਾ ਇੱਕ ਟਰੱਕ ਹੀ ਆਰਡਰ ਕੀਤਾ ਸੀ ਅੱਡ ਕਹਿੰਦਾ ਪੂਰਾ ਅੱਜ ਤੱਕ ਪਹੁੰਚ ਗਿਆ ਅੱਜ ਅਸੀਂ ਸਪਲਾਈ ਸ਼ੁਰੂ ਕਰ ਦਿਆਂਗੇ ਕੱਲ ਤਾਂ ਸਭ ਜਗ੍ਹਾ ਪਹੁੰਚ ਜਾਏਗੀ ਸਾਰੇ ਪਿੰਡਾਂਾਂ ਦੇ ਇਹਦੇ ਅੰਦਰ ਇੱਕ ਜਿਵੇਂ ਵੀਰ ਜੀ ਨੇ ਦੱਸਿਆ ਜਿਸਕਰ ਜੋ ਜਿਹੜੀ ਗੱਲ ਹੈਗੀ ਉਹ ਹੈਗੀ ਜਿਹੜੀ ਸਾਡੀ ਟੀਮ ਹੈਗੀ ਹੈ ਉਹਦਾ ਜਿਹੜਾ ਐਕਸਪੀਰੀਅੰਸ ਹੈਗਾ ਉਹ ਘੱਟੋ ਘੱਟ 25 ਸਾਲ ਦਾ ਹੈਗਾ ਜੀ ਜਿਸ ਵੇਲੇ ਕਸ਼ਮੀਰ ਵਿੱਚ ਅਰਥਕਵੇਕ ਆਇਆ ਸੀ ਤੇ ਬਾਬਾ ਜੀ ਨੇ ਆਪਣੀ ਪੂਰੀ ਟੀਮ ਨੂੰ ਉੱਥੇ ਭੇਜ ਕੇ ਉੱਥੇ ਘਰ ਬਣਾਏ ਮੰਦਿਰ ਬਣਾਏ ਘਰਾਂ ਨੂੰ ਰਿਪੇਅਰ ਕੀਤਾ ਗਿਆ ਮਸਜਿਦ ਗੁਰਦੁਆਰੇ ਸਭ ਰਿਪੇਅਰ ਕੀਤੇ ਤੇ ਜਿਹੜਾ ਸਾਡਾ ਆਪਰੇਸ਼ਨ ਹੈਗਾ ਕੰਮ ਕਰਨ ਦਾ ਤਰੀਕਾ ਹੈ ਉਹ ਰੈਸਕਿਊ ਰਿਲੀਫ ਤੇ ਰੀਹੈਬ ਇਹ ਅਸੀਂ ਤਿੰਨ ਚੀਜ਼ਾਂ ਤੇ ਫੋਕਸ ਕਰਦੇ ਹਾਂ ਜਿਸ ਵੇਲੇ ਇਮੀਡੀਏਟ ਨੀਡ ਹੈ ਉਸ ਵੇਲੇ ਰੈਸਕਿਊ ਕਰਾਂਗੇ ਫਿਰ ਰਿਲੀਫ ਆਈਟਮ ਦਵਾਂਗੇ ਤੇ ਜਿਸ ਵੇਲੇ ਪਾਣੀ ਉਤਰ ਗਿਆ ਉਹਨਾਂ ਨੂੰ ਰੀਹੈਬ ਕਰਾਂਗੇ ਤੇ ਜਿਹੜੇ ਵੀ ਵੀਰ ਪੈਨਾ ਬਾਹਰ ਬੈਠੇ ਨੇ ਜੋ ਪੰਜਾਬ ਦਾ ਦਰਦ ਰੱਖਦੇ ਆ ਅਸੀਂ ਉਹ ਤੁਹਾਡੇ ਚੈਨਲ ਇਹ ਜ਼ਰੂਰ ਅਪੀਲ ਕਰਨਾ ਚਾਹਾਂਗਾ ਕਿ ਪੰਜਾਬ ਹਰ ਜਗ੍ਹਾ ਜਾ ਕੇ ਖੜਾ ਹੁੰਦਾ ਹੈ ਪਰ ਅੱਜ ਪੰਜਾਬ ਨਾਲ ਕੋਈ ਖੜਾ ਨਹੀਂ ਹੋ ਰਿਹਾ ਸੋ ਇਹ ਸਮਾਂ ਹੈ ਜਿਸ ਵੇਲੇ ਐਨ ਆਰ ਆਈਸ ਜਿਹੜੇ ਆਪਣੇ ਪਿੰਡ ਨੂੰ ਸਮਾਲਣ ਆਪਣੇ ਪੰਜਾਬ ਨੂੰ ਸਮਾਲਣ ਪਾਵੇਂ ਉਹ ਕਿਸੇ ਵੀ ਸੰਸਥਾ ਨਾਲ ਸਮਾਨਨ ਤੇ ਦੂਜਾ ਜਿਹੜੇ ਵੀਰਜੀ ਵੱਲੋਂ ਇੱਕ ਬੇਨਤੀ ਸੀ ਕਿ ਜਿੰਨੀ ਵੀ ਐਨ ਜੀਓਜ਼ ਕੰਮ ਕਰ ਰਹੀਆਂ ਪਾਵੇਂ ਛੋਟੇ ਪੱਧਰ ਤੇ ਕਰ ਰਹੀਆਂ ਵੱਡੇ ਪੱਧਰ ਤੇ ਕਰ ਰਹੀਆਂ ਜੇ ਆਪ ਜੀ ਨੂੰ ਕੋਈ ਰਿਕੁਆਇਰਮੈਂਟ ਹੁੰਦੀ ਹੈ ਜ਼ਰੂਰ ਸਾਨੂੰ ਕੰਟੈਕਟ ਕੀਤਾ ਜਾਏ ਜੋ ਵੀ ਲੋੜਵੰਦੀ ਚੀਜ਼ ਹੋਏਗੀ ਅਸੀਂ ਪ੍ਰੋਵਾਈਡ ਕਰ ਸਕਾਂਗੇ ਤੇ ਜ਼ਰੂਰ ਕਰਾਂਗੇ ਜੇ ਨਹੀਂ ਵੀ ਕਰ ਸਕਾਂਗੇ ਤਾਂ ਵੀ ਅਰੇਂਜ ਕਰਾਵਾਂਗੇ ਸੋ ਇਹ ਇੱਕ ਤੁਹਾਡੇ ਚੈਨਲ ਤੋਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰੀ ਐਨ ਜੀਓਜ਼ ਇਕੱਠੇ ਹੋਣ ਔਰ ਜਿਹੜੇ ਇੱਕ ਵੀਜੀ ਦਾ ਇੱਕ ਮੈਂਡੇਟ ਜੋ ٹرسٹ ਦਾ ਮੈਂਡੇਟ ਹੈਗਾ ਹੈ कि ਜਿਸ ਵੇਲੇ ਇਸ ਤਰ੍ਹਾਂ ਦੀ ਕੋਈ ਵੀ ਆਪਦਾ ਹੈ ਆਪਣਾ ਕੰਸਟਰਕਸ਼ਨ ਦਾ ਕਮ ਸਕੂਲਾਂ ਦਾ ਸਾਰਾ ਰੋਕ ਕੇ ਪੂਰੀ ਟੀਮ ਉੱਥੇ ਭੇਜ ਦਿੱਤੀ ਜਾਏ ਉਸ ਟੀਮ ਦੇ ਅੰਦਰ ਇਲੈਕਟ੍ਰੀਸ਼ੀਅਨ ਹੈ ਪਲੰਬਰਸ ਹੈ ਸਿਕਿਉਰਿਟੀ ਵਾਲੇ ਹੈ ਫਾਇਰ ਵਾਲੇ ਹੈ ਉਹਨਾਂ ਨੂੰ ਉਹ ਐਕਸਪੀਰੀਅੰਸ ਹੈਗਾ ਕਿ ਕਿਸ ਤਰੀਕੇ ਨਾਲ ਉਹ ਰੈਸਕਿਊ ਰਿਲੀਫ ਕਰ ਸਕਦੀਆਂ ਟੀਮ ਸਾਡੀਆਂ ਆਪਦੀਆਂ ਨੇ ਅਸੀਂ ਹਾਇਰ ਨਹੀਂ ਕਰਨੀਆਂ ਇਹ ਸਾਰਾ ਇੰਟਰਨਲ ਹੈ ਸੋ ਸਾਰਾ ਕੰਮ ਰੁਕਵਾ ਕੇ ਟਰਸ ਦਾ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਜਿਹੜੀ ਜਿਸ ਵੇਲੇ ਲੋੜ ਹੈ ਉੱਥੇ ਅਸੀਂ ਪਹੁੰਚ ਜਾਈਏ ਔਰ ਜਿਹੜਾ ਵੀਰ ਜੀ ਨੇ ਲਾਸਟ ਆਪਣੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ ਕਿ ਸਾਡੀ 130 ਅਕੈਡਮੀ ਹੈ ਤੇ ਸਾਡੇ ਲਈ ਕਿਸੇ ਵੀ ਲੋਕੇਸ਼ਨ ਵਿੱਚ ਪਹੁੰਚਣ ਵਾਸਤੇ ਘੰਟਾ 2 ਘੰਟੇ ਤੋਂ ਜ਼ਿਆਦਾ ਬਹੁਤ ਟਾਈਮ ਨਹੀਂ ਲੱਗਣਾ ਜੇ ਸਾਨੂੰ ਕੰਟੈਕਟ ਕਰੋਗੇ ਸਾਡੀ ਟੀਮ ਉੱਥੇ ਪਹੁੰਚ ਜਾਏਗੀ ਜੀ ਠੀਕ ਹੋਗਾ ਜੀ ਕੇਂਦਰ ਸਰਕਾਰ ਐਸ ਲਈ ਪੰਜਾਬ ਦੇ ਨਾਲ ਨਹੀਂ ਖੜੀ ਸਾਪਣੇ ਨਹੀਂ ਆਈ ਹੱਟਪੀਟ ਤੋਂ ਬਦਦਵਾ ਪੰਜਾਬ ਸਰਕਾਰ ਨੇ ਵੀ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਐਨ ਜੀਓ ਜੋ ਔਰ ਜੋ ਧਾਰਕ ਸੰਸਥਾਵਾਂ ਨੇ ਦਨ ਸਥਾਨਕ ਪ੍ਰਸ਼ਾਸਨ ਨੇ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਧ ਤੋਂ ਵੱਧ ਪਰ ਅਜੇ ਵੀ ਜਿਹੜੇ ਪਿੰਡ ਜ਼ਿਆਦਾ ਅਫੈਕਟਡ ਨਹੀਂ ਜਿਹੜੇ ਰਾਬੇ ਦੇ ਨੇੜੇ ਨੇ ਉਤੋਂ ਤੱਕ ਅਜੇ ਏਡ ਨਹੀਂ ਪਹੁੰਚੀ ਰਾਤੀ ਆਡੀਓ ਆਈਸੀ ਸਾਡੇ ਤੇ 8:30 ਦੇ ਵਿੱਚ ਰਮਦਾਸ ਦੇ ਲਾਗੇ ਪਿੰਡ ਭੁੰਨੇਵਾਲ ਉੱਥੇ ਅਜੇ ਤੱਕ ਕੋਈ ਰਾਹਤ ਨਹੀਂ ਪਹੁੰਚੀ ਉਹਨਾਂ ਦਾ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਜਿਹੜਾ ਵਾ ਬਿਲਕੁਲ ਝੂਠ ਬੋਲਿਆ ਐਨ ਜੀਓ ਜਿ세 ਬੰਦियां ਸਾਡੇ ਤੱਕ ਕੋਈ ਨਹੀਂ ਪਹੁੰਚੀਆਂ ਔਰ ਰਾਤ ਨੂੰ ਉਹਨਾਂ ਕੋਈ ਬਿਸਤਰਾ ਨਹੀਂ ਕੋਈ ਕਪੜਾ ਨਹੀਂ ਔਰ ਉਹ ਢੱਡ ਦੇ ਵਿੱਚ ਰਾਤਾ ਘਟ ਰਿਹਾ ਪਰ ਉਹ ਪਿੰਡਾ ਬਾਬਾ ਗੁੱਡਾ ਸਾਹਿਬ ਹੰਦਾਸ ਪੁੱਤਰਾ ਸਾਹਿਬ ਦੀ ਬੈਕ ਸਾਈਡ ਤੇ ਸਭ ਤੋਂ ਪਿੰਨਾ ਪਾਣੀ ਦੋ ਜਣਾ ਤੁਸੀਂ ਮੁੱਟੀ ਉੱਥੇ ਆਇਆ ਸੀ ਜੀ ਕਿ ਕਿੰਨੇ ਕ ਦਾਵੇ ਨੇ ਆਪ ਵੀ ਤੁਸੀਂ ਉਧਰ ਜਾ ਰਹੇ ਹੋ ਹਾਂਜੀ ਪਰ ਅਜੇ ਤੱਕ ਜਿਹੜੇ ਵੱਧ ਅਫੈਕਟਡ ਪਿੰਡ ਨੇ ਉਹਨਾਂ ਤੱਕ ਰਾਹਤ ਨਹੀਂ ਪਹੁੰਚੀ ਜਿਹੜੇ ਕੰਡਿਆਂ ਵਾਲੇ ਪਿੰਡ ਨੇ ਉੱਤੇ ਤੱਕ ਟਰਾਲੀਆਂ ਤੇ ਟਰਾਲੀਆਂ ਜਾਮ ਲੱਗੇ ਪਏ ਨੇ ਕਿਵੇਂ ਜਾਣ ਲੈਣਾ ਚਾਹੀਦਾ ਕਿ ਕਿਤਨਾ ਲੋਕੀ ਲੈ ਕੇ ਜਾਣ ਤੇ ਰਾਜਨਾ ਰੋਡ ਬੰਦਾਂ ਦਾ ਤੱਕ ਪਹੁੰਚੇ ਜਾਂ ਸਮਾਨ ਰੋਡ ਬੰਦਾਂ ਦਾ ਤੱਕ ਪਹੁੰਚ ਸਾਡੀ ਨਿਗਾਹ ਜਦ ਤੱਕ ਦੋ ਪਿੰਡ ਸੀ ਇੱਕ ਪਿੰਡ ਦੇ ਵਿੱਚ ਤਾਂ ਪਾਣੀ ਦਾ ਬਹਾਵ ਜ਼ਿਆਦਾ ਹੋਣ ਕਰਕੇ ਬੇੜੀਆਂ ਨਹੀਂ ਸੀ ਜਾ ਸਕਦੇ ਇੰਜਣ ਵਾਲੀਆਂ ਵੀ ਨਹੀਂ ਚੱਤੀਆਂ ਉਹ ਅਸੀਂ ਸੀਸ ਸਾਹਿਬ ਨੂੰ ਮਿਲ ਕੇ ਹੈਲੀਕਾਪਟਰ ਨਾਲ ਉਹਨਾਂ ਦਾ ਰੈਕਿਊ ਕਰਾਇਆ ਇੱਕ ਪਿੰਡ ਸੀ ਤਰਨਤਾਰਨ ਦੇ ਵਿੱਚ ਬਿਲਕੁਲ ਆਪਣੇ ਸਤਲੁਜ ਦਰਿਆ ਦੇ ਵਿੱਚ ਉਹ ਅਸੀਂ ਕੱਲ ਉਹਨੂੰ ਕਰ ਲਿਆ ਉਹਨਾਂ ਨੂੰ ਖਾਣਾ ਪੁੰਚਾ ਦਿੱਤਾ ਅੱਜ ਸਾਡੀਆਂ ਵੱਡੀਆਂ ਬੇੜੀਆਂ ਚੱਲੀਆਂ ਗਈਆਂ ਵੱਡੇ ਹੌਸਪੋਰਜਨ ਚਲੇ ਗਏ ਜਿਹੜੇ ਕਿ ਦਰਿਆਤ ਜਾ ਸਕਦੇ ਸੀ ਅੱਜ ਅਸੀਂ ਉਹਨਾਂ ਨੂੰ ਵੀ ਕਰ ਲਿਆ ਸੋ ਆਪਦੇ ਧਿਆਨ 'ਚ ਕਿਤੇ ਵੀ ਆਏ ਜਿਹੜਾ ਪਿੰਡ ਆਪਜੀ ਨੋਟ ਕਰਾਓ ਅਸੀਂ ਸ਼ਾਮ ਤੱਕ ਤੁਹਾਡੇ ਨੰਬਰ ਤੇ ਰਿਪੋਰਟ ਕਰ ਦੇਵਾਂਗੇ ਵੀ ਇਹ ਪਿੰਡ 'ਚ ਅਸੀਂ ਕਿੰਨੀ ਜਾ ਚੁੱਕੇ ਹਾਂ ਔਰ ਉਹਨਾਂ ਦਾ ਜੋ ਵੀ ਲੋੜਾਂ ਸੀ ਲਵਿੰਦੀਆਂ ਅਸੀਂ ਸਾਰੀਆਂ ਪੂਰੀਆਂ ਕਰ ਦਿੱਤੀਆਂ ਇੱਕ ਉਹ ਨੇਵਲ ਗੇਸ ਸੀ ਸਾਡੇ ਕੀ ਪੂਰੀ ਸੀ ਉੱਥੇ ਫਿਲਹਾਲ ਬੀਐਸਐਫ ਦਾ ਸਾਰਾ ਕੈਂਪਸ ਏਰੀਆ ਹੈ ਉੱਥੇ ਸਾਨੂੰ ਇੰਡੀਆ ਰਫਰ ਲੋ ਮਣਾ ਕਰ ਦਿੱਤਾ ਗਿਆ ਸੀ ਕਿ ਤੁਸੀਂ ਐਨਡੀਐਫ ਨੇ ਸਾਨੂੰ ਟਰੱਕ ਦੇ ਦਿੱਤੇ ਜਿੱਥੇ ਸਾਡਾ ਟਰੈਕਟਰ ਨਹੀਂ ਸੀ ਜਾ ਪਾ ਰਿਹਾ ਉਹ 4x4 ਟਰੈਕਟਰ ਸਾਡੇ ਇਸਤੀਆਂ ਲੈ ਕੇ ਨਾਲ ਲੈ ਗਿਆ ਉਹ ਥੋੜੇ ਜਿਹੇ ਆਪਣੇ ਮਜਬੂਰੀ ਸੀ ਉਹਨਾਂ ਦੀ ਪਰ ਸਾਡੇ ਜੋਦੇ ਜੁਦ ਜੋ ਦੇ ਇੰਡੀਆ ਰਫਟ ਲੋਕਲ ਪ੍ਰਸ਼ਾਸਨ ਵੈਸੇ ਨਾਲ ਕੋਆਪਰੇਟ ਕਰ ਰਿਹਾ ਸਾਨੂੰ ਉਹਨਾਂ ਨੇ ਬਹੁਤ ਸਾਥ ਦਿੱਤਾ ਅਸੀਂ ਉਹਨਾਂ ਨਾਲ ਰਲ ਕੇ ਕਿਉਂਕਿ ਉਹਨਾਂ ਦੇ ਟਰੱਕ ਉਹਨਾਂ ਦੇ ਮਿਲ ਗਏ ਸਾਨੂੰ ਤੇ ਉਸ ਅਸੀਂ ਜਿੱਥੇ ਟਰੈਕਟਰ ਨਹੀਂ ਸੀ ਜਾ ਸਕਦੇ ਉਹ ਬੇੜੀਆਂ ਲੈ ਗਏ ਬੇੜੀਆਂ ਦੇ ਅੱਗੇ ਪਿੰਡਾਂ ਦੇ ਪਿੰਡ ਚ ਅਸੀਂ ਪ੍ਰਵੇਸ਼ ਕਰ ਗਏ ਠੀਕ ਠੀਕ ਹੈ ਇੱਕ ਫੋਨ ਨੰਬਰ 3 ਆਜੂ ਕੋਲ ਆ ਬੁਰਾ ਹੋ ਗਿਆ ਪਰ ਜੋ ਹੈਗੇ ਨੇ ਇਕਤਾ ਭਾਈ ਹਰਮੀਤ ਸਿੰਘ ਜੀ ਨੇ 97111 93845 ਮੈਂ ਦੁਬਾਰਾ ਬੋਲ ਰਿਹਾ ਭਾਈ ਹਰਮੀਤ ਸਿੰਘ ਜੀ 97111 93845 ਦੂਸਰਾ ਨੰਬਰ ਹੈ 88 941 67060 ਫੇਰ ਰੀਪੀਟ ਕਰ ਰਿਹਾ 88 941 67060 ਤੀਸਰਾ ਨੰਬਰ ਹੈ 98725 41818 98725 41811 ਇਹ 818 ਸੌਰੀ ਇਹ ਤਿੰਨ ਨੰਬਰ ਨੇ ਐਨੀ ਟਾਈਮ ਡੇ ਨਾਈਟ ਜਦੋਂ ਵੀ ਕੋਈ ਇਸੇ ਸੰਗਤ ਨੂੰ ਲੋੜ ਹੈ ਇੱਥੇ ਸੰਪਰਕ ਕਰ ਸਕਦੇ ਜੇ ਬਾਕੀ ਜਿਹੜੇ ਸਾਡੇ ਸੈਂਟਰ ਨੇ ਅਰਜਨ ਦੱਸ ਦਿੱਤਾ ਹੈ ਬੀ ਡੀ ਰਾਈ ਉੱਥੇ ਸੰਪਰਕ ਕਰ ਸਕਦੇ ਜੇ ਅਸੀਂ ਹਰ ਹਿੱਲੇ ਉਹਦੀ ਜੋ ਵੀ ਮਦਦ ਉਹਨੂੰ ਅੱਜ ਦੀ ਘੜੀ ਲੋੜ ਹੈ 100% ਅਸੀਂ ਕਰਨੀ ਪੂਰੀ ਬਚਨਬੰਦ ਹੋਵਾਂਗੇ ਤੁਹਾਡੇ ਨਾਲ ਬਾਕੀ ਕੋ ਪਰਮਾਤਮਾ ਹੈ ਕੁਦਰਤ ਹੈ ਜੋ ਕਰਵਾਏ ਠੀਕ ਠੀਕ ਉਹ ਬਈ ਇੱਕ ਬੜੀ ਇੰਪੋਰਟੈਂਟ ਚੀਜ਼ ਹੈ ਜਿਹੜਾ ਕਮੈਂਟ ਕਰੇਗੀ ਉਹ ਸਰਕਾਰ ਦਾ ਪਰਸਪੈਕਟਿਵ ਦੇਖੋ ਅਸੀਂ ਸਰਕਾਰ ਜੋ ਵੀ ਕਰ ਰਹੀ ਹੈ ਉਹ ਚੰਗਾ ਕਰ ਰਹੀ ਹੈ ਜਿਸ ਤਰ੍ਹਾਂ ਪਬਲਿਕ ਨੂੰ ਲੱਗ ਰਿਹਾ ਉਹ ਉਸ ਦਾਇਰੇ ਤੱਕ ਆ ਅਸੀਂ ਸਾਡਾ ਕੰਮ ਹੈ ਅਸੀਂ ਕੀ ਕਰ ਰਹੇ ਹਾਂ ਤੇ ਸਾਡੇ ਨਾਲ ਜਿਹੜੇ ਵਲੰਟੀਅਰ ਲੱਗੇ ਹੋਏ ਨੇ ਜਾਂ ਆਪ ਸਾਰੇ ਲੱਗੇ ਹੋਏ ਅਸੀਂ ਕੀ ਕਰ ਰਹੇ ਹਾਂ ਜਦੋਂ ਆਪਣੇ ਘਰ ਨੂੰ ਆਪ ਸੰਭਾਲਣ ਲਈ ਆਪ ਸਾਰੇ ਤਤਪਰ ਹੋ ਜਾਵਾਂਗੇ ਤੇ ਸਰਕਾਰ ਵੀ ਸਾਡੀ ਤੇ ਅਸੀਂ ਵੀ ਆਪ ਵੀ ਅਸੀਂ ਸਰਕਾਰ ਸੋ ਆਪ ਸਾਡਾ ਨੇਚਰ ਇਹ ਹੈ ਜੇ ਅਸੀਂ ਸਾਰਿਆਂ ਨੂੰ ਨਾਲ ਲਈਏ ਜਿਸ ਲੈਵਲ ਤੱਕ ਵੀ ਕੋਈ ਨਾਲ ਚੱਲ ਸਕਦਾ ਹੈ ਉਹ ਤਾਂ ਜੀ ਸੀ ਬੀਆਂ ਜੋ ਪਾਣੀ ਸੁੱਕ ਜਾਏਗਾ ਜੀ ਸੀ ਬੀ ਨਾ ਖੱਡਾ ਖਰਾ ਕੇ ਉਹਨੂੰ ਪੂਰਨ ਦਾ ਕੰਮ ਕੀਤਾ ਜਾਏਗਾ ਜਿਹੜੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਅਸੀਂ ਸਪਰੇਅ ਜੋ ਕਰਨਾ ਹੈ ਫੋਗਿੰਗ ਜੜਾ ਫੋਗਿੰਗ ਕਰਨਾ ਹੈ ਉਹਦੇ ਚ ਜਿਹੜੀ ਮੈਡੀਕਲ ਸਾਡੀ ਉਹ ਅਸੀਂ ਦਵਾਈ ਪਾਣੀ ਹੈ ਉਹ ਪੈਣੀ ਹੈ ਡੀਜ਼ਲ ਦੇ ਵਿੱਚ ਅੱਜ ਹੀ ਅਸੀਂ ਉਹਨ ਇੱਕ ਟੈਂਕਰ ਡੀਜ਼ਲ ਆਰਡਰ ਕੀਤਾ 11000 ਲੀਟਰ ਉਹ ਟੈਂਕਰ ਦੇ ਵਿੱਚ ਸਾਡੀ ਕੋਈ 3500 ਰੁਪਿਆ ਲੀਟਰ ਦਵਾਈ ਆਣੀ ਹੈ ਜਿਹੜਾ ਅਸੀਂ ਉਹਨੂੰ ਉਹਦੇ ਵਿੱਚ ਮਿਕਸ ਕਰਨਾ ਹੈਗਾ ਉਸ ਦੀ ਸਾਡੀ ਸਪਰੇ ਹੋਣੀ ਹੈ ਤੇ ਇੱਕ ਪਿੰਡ ਵਿੱਚ ਤਿੰਨ ਵਾਰ ਸਪਰੇ ਹੁੰਦੀ ਜੇ 100 ਲੀਟਰ ਡੀਜ਼ਲ ਦੇ ਅੰਦਰ 1 ਲੀਟਰ ਕੈਮੀਕਲ ਪਾ ਕੇ ਇੱਕ ਵਾਰ ਸਪਰੇ ਹੁੰਦਾ ਜੀ ਉਸ ਤੋਂ ਬਾਅਦ ਸਾਜਾ ਇਹ ਵੀ ਕੋਈ ਵੀ ਅੱਗੇ ਬਿਮਾਰੀ ਜਿਹੜੀ ਇਸ ਵੇਲੇ ਉੱਥੇ ਜਰਮਸ ਬਣ ਗਏ ਨੇ ਮੱਛਾ ਜੋ ਵੀ ਲਾ ਲਓ ਉਹਦੀ ਡੈਥ ਹੋ ਜਾਏਗੀ ਅੱਗੇ ਜਿਹੜੇ ਉਹਦੇ ਪਦੈਸ਼ ਹੈ ਉਹ ਬੰਦ ਹੋ ਜਾਏਗੀ ਸੈਨੀਟੇਸ਼ਨ ਹੋ ਜਾਂਦੀ ਜੇ ਪ੍ਰੋਪਰ ਬਿਲਕੁਲ ਨਹੀਂ ਜਾਨੀ ਬਸਤਵਤ ਘਰਾਂ ਅੜੀਆਂ ਨੇ ਦੁੱਖਾਂ ਦੀਆਂ ਪੜਾਈਆਂ ਨੇ ਕੱਟੀ ਵੀ ਕਰਦੀ ਆ ਹੋਰ ਤਾਂ ਉਹ ਜਿੱਥੇ ਪੱਥਰ ਲੋਕਾਂ ਤੋਂ ਦਿੱਲੀ ਜਾ ਗਿਆ ਚ ਜਾ ਕੋਈ ਤਾਂ ਮਿਲ ਹੋ ਸਕਦਾ ਵੀ ਜਿਹੜੇ ਰੋਡਾਂ ਉੱਤੇ ਨਾ ਸੱਕ ਜੀ ਚੀਜ਼ ਦੂਰ ਪਹੁੰਚੇ ਉਹ ਡਬਲ ਡਬਲ ਵੀ ਨਾ ਹੋਵੇ ਕੋਈ ਤਾਲਮੇਲ ਬੈਸੇ ਦਾ ਕੋਈ ਨਹੀਂ ਹੈ ਇੱਕ ਕੁਦਰਤ ਦਾ ਨੇਚਰ ਹੈ ਜੀ ਹਰ ਕੋਈ ਅੱਜ ਚਾਹੁੰਦਾ ਹੈ ਵੀ ਮੈਂ ਕਰਾਂ ਮੇਰੀ ਅ ਦਿੱਤੀ ਸੇਵਾ ਡਾਇਰੈਕਟ ਜਿਹੜੀ ਆ ਉਹ ਠੀਕ ਹੈ ਉਦੋਂ ਤੱਕ ਨੇਚਰ ਬਣ ਗਿਆ ਤਾਂ ਉਸ ਦੀ ਸਾਰੇ ਕੋਸ਼ਿਸ਼ ਜ਼ਰੂਰ ਕਰਦੇ ਨੇ ਵੀ ਆਪਾਂ ਇੱਕੋ ਹੀ ਆ ਵੀ ਆਪਾਂ ਜੁੜਨਾ ਚਾਹੁੰਦਾ ਆਪਾਂ ਅਸੀਂ ਵੈਲਕਮ ਸਾਡੇ ਨਾਲ ਬਹੁਤ ਸਸਤਾ ਜੁੜੀਆਂ ਪਿੰਡਾਂ ਦੇ ਪੇਰੇ ਅਸੀਂ ਇਕੱਲੇ ਕੀ ਕਰ ਸਕਦੇ ਆ ਹੈ ਤਾਂ ਸੰਗਤ ਦੇ ਨਾਲ ਹੀ ਨਾ ਜਿੱਤੇ ਸ਼ਾਮ ਦੇ ਸੰਗਤ ਜੀ ਬੜੀਆਂ ਸਸਤਾ ਜੁੜੀਆਂ ਹੋਈਆਂ ਜੀ ਹੁਣ ਅਸੀਂ ਵੱਡੀਆਂ ਨੂੰ ਕਹਿਣਾ ਸਮਝਾਉਣਾ ਅੱਜ ਹੀ ਸਵੇਰ ਦੇ ਅਸੀਂ ਘੱਟੋ ਘਾਟ 70-80 ਲੱਖ ਰੁਪਏ ਦਾ ਆਰਡਰ ਕਰ ਚੁੱਕੇ ਆ ਸੋ ਸੰਗਤ ਨੇ ਹੀ ਦਾਨ ਤਾਂ ਸੰਗਤ ਹੀ ਦੇ ਰਹੀ ਹੈ ਨਾ ਜੀ ਤੁਸੀਂ ਹੈਰਾਨ ਹੋਗੇ ਅੱਜ ਅਸੀਂ ਮਤਲਬ 2000 ਤਰਪਾਲ ਦਾ ਨਵਾਂ ਆਰਡਰ ਕੀਤਾ ਹੈ 3500 ਮੰਜੀਆਂ ਦਾ ਕੀਤਾ ਹੈ ਤੇ तकरीबन 4000 ਗੱਦਿਆਂ ਦਾ ਕੀਤਾ ਹੈ 1000 ਟੈਂਕਿਆਂ ਦਾ 1000 ਟੈਂਕੀ ਪਾਣੀ ਵਾਲਾ ਦਾ ਕੀਤਾ ਹੈ ਸੋ ਮੋਟੇ-ਮੋਟੇ ਤੁਹਾਨੂੰ ਦੱਸ ਰਿਹਾ ਔਰ ਕਿੰਨੀ ਕਿਟ ਰਾਸ਼ਨ ਦੀ ਮੇਰੇ ਕੋਲ 5000 ਕਿਟ ਰਾਸ਼ਨ ਦੀ ਦਾ ਜਿੰਦੇ ਚ 25-30 ਕਿਲੋ ਰਾਸ਼ਨ ਹੋਏਗਾ ਉਹਦਾ ਆਰਡਰ ਕੀਤਾ ਹੈ ਸੋ ਅਸੀਂ ਤੱਤਪਰਾਂ ਜਿੱਥੇ ਜਿਵੇਂ ਵੀ ਲੋਡ ਆ ਰਹੀ ਹੈ ਉਹਦੇ ਲਈ ਅਸੀਂ ਲਗਾਤਾਰ ਤੱਤਪਰਾਂ ਤੁਸੀਂ ਦੇਖਿਆ ਜੀ ਜਿਹੜੇ ਜਿੱਦਾਂ ਲੋਕ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ ਇਹ ਜਿਹੜਾ ਸਰਕਾਰਾਂ ਤੋਂ ਵੀ ਫਲਾਈ ਬਤੀ ਜਾ ਰਹੀ ਹੈ ਉਸ ਵੀ ਜਿਹੜੇ ਫਲੈਟਲੀ ਫੰਡ ਜਿਹੜੇ ਹੁੰਦੇ ਆ ਨਾ ਲੋਕੀ ਲੋਕਾਂ ਹੋਰ ਦਿੰਦੇ ਆ ਡੀਸੀ 30% ਨਿਯਮ ਦਰਕਾਰ ਦੇ ਪਰ ਵਕੇਟਿਗਲਾਈਜ਼ ਹੋ ਰਿਹਾ ਕਿ ਨਹੀਂ ਹੋ ਰਿਹਾ ਇਹ ਹੁਣ ਤੁਸੀਂ ਵੀ ਚੋਂ ਤੁਹਾਨੂੰ ਬਤਾ ਸਕਦੇ ਹੋ ਦੇਖੋ ਇਹ ਸਾਡੇ ਤੋਂ ਨਾ ਘਵਾਓ ਇਹ ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਦੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਹੋਰ ਜੋ ਖर्चे ਹੋਣਗੇ ਜਾਂ ਪ੍ਰਸ਼ਾਸਨ ਲੱਗਾ ਹੋਇਆ ਹੈ ਜਾਂ ਦੇਖੋ ਇੱਕ ਮੈਂ ਸਿਫਤ ਜ਼ਰੂਰ ਕਰਨਾ ਚਾਹਾਂਗਾ ਮੀਡੀਆ ਰਾਈ ਜੋ ਤੁਹਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਵੀ ਬਾਰੇ ਇਹਨਾਂ ਦੀ ਸਿਫਤ ਸਾਨੂੰ ਸਾਰਿਆਂ ਨੂੰ ਕਰਨੀ ਬਣਦੀ ਆ। ਸ਼ੱਕ ਸਿਫਤ। ਠੀਕ ਹੈ। ਕਿਉਂਕਿ ਪਟਿਆਲੇ ਸੀ ਸਾਡੇ ਨਾਲ ਤਾਂ ਵੀ ਕੰਮ ਕਰ ਰਹੇ ਸੀ ਅੱਜ ਇੱਥੇ ਨੇ ਤਾਂ ਵੀ ਕੰਮ ਕਰ ਰਹੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਸਾਹਿਬ ਦੇ ਇਸ ਤਰ੍ਹਾਂ ਪਠਾਨਕੋਟ ਦੇ ਇਸ ਤਰ੍ਹਾਂ ਸਾਡੇ ਉਹ ਆਪਣੇ ਫਾਜ਼ਲਗਾ ਦੇ। ਮਤਲਬ ਇਸ ਵੇਲੇ ਪੱਬਾ ਭਾਰ ਨੇ ਬਾਕੀ ਕਿਹੜੀ ਨਿਗਾਹ ਨਾਲ ਕੋਣ ਕਿਵੇਂ ਵੇਖਦਾ ਉਹ ਉਹਦਾ ਆਪਣਾ ਨਜ਼ਰੀਆ ਹੈ।